ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਜੀ ਸ੍ਰੀ ਚਮਕੌਰ ਸਾਹਿਬ ਤੇ ਅੱਜ ਤੁਹਾਨੂੰ ਦਰਸ਼ਨ ਕਰਾ ਰਹੇ ਆ ਚਮਕੌਰ ਸਾਹਿਬ ਦੇ।
ਏਦਾਂ ਕਰੋ, ਮੈਂ ਮੈਂ ਉਧਰ ਦੀ ਆ ਰਿਹਾ।
ਅੰਦਰ ਹੀ ਮੰਗਾ ਲਈ ਜਿਹੜਾ ਖੜਾ ਬੱਲੇ ਵਾਲਾ ਖੜਾ ਆ।
ਗੁਰਮੁਖ ਲਾਲਕ, ਗੁਰਮੁਖ ਲਾਲਕ ਸਦਾ ਗੁਰ ਨਾਲੇ ਸਦਾ ਸਦਾ।
ਵਣਜਾਰੇ ਜਨਮ ਰਤਨ।
ਹੁਣ ਆਪਾਂ ਚੱਲੇ ਹਾਂ ਜੀ ਦਰਸ਼ਨ ਕਰਨ ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ, ਤੇ ਨਾਲ ਅਸੀਂ ਤੁਹਾਨੂੰ ਵੀ ਦਰਸ਼ਨ ਕਰਾ ਰਹੇ ਹਾਂ। ਬਣੇ ਰਹੋ ਵਲੌਗ ਦੇ ਨਾਲ।
ਛੇ ਸੱਤ ਮਹੀਨੇ ਗਏ ਗੱਚ ਜੰਗ ਹੋਇਆ। ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਹੁੰਦਾ ਆਪਣੇ ਆਪ ਨੂੰ। ਉਹ ਕਹਿੰਦਾ ਚੀਜ਼ਾਂ ਮੈਂ ਲਿਆਂਦਾ ਹੈ, ਪਰ ਦਰਸ਼ਨ ਨਹੀਂ ਕਰਨੀ ਆ। ਪੰਮਾ ਪ੍ਰੋਤ ਗੁਰੂ ਸਾਹਿਬ ਨੂੰ ਕਹਿੰਦਾ, ਮਹਾਰਾਜ, ਪੰਜ ਕਲਾ ਸਾਸਰ ਸ਼ਾਮਿਆਨਾ, ਪ੍ਰਸਾਦੀ ਹਾਥੀ, ਚੰਦਨ ਦੀ ਚੌਂਕੀ। ਪਾਤਸ਼ਾਹ, ਭੀਮ ਚੰਦ ਚਾਹੁੰਦਾ ਆ ਵੀ ਮੇਰੇ ਬੇਟੇ ਦੀ ਸ਼ਾਦੀ ਆ, ਇਹ ਜਿਹੜੀ ਚੀਜ਼ਾਂ ਰਾਜੇ ਮਹਾਰਾਜਾ ਦੇ ਕੋਲ ਹੁੰਦੇ, ਪੱਤੇ ਗਾਜਰ ਮੂਲੀਆਂ ਖਾ ਕੇ ਗੰਨੇ ਚੂਸ ਕੇ ਜੈਕਾਰੇ ਛੱਡੀ ਜਾਂਦੇ ਨੇ। ਕਹਿੰਦੇ ਸਾਰੇ ਨੂੰ ਕਹਿੰਦੇ ਸਭ ਕੱਚੇ ਪਿੱਲੇ ਡਬਲੂ ਤੋਂ ਚੁਰਾਸੀ ਦਾ ਮਾਲ ਇਕੱਠਾ ਕੀਤਾ ਆ। ਅਗਲੇ ਦਿਨ ਕਹਿੰਦੇ ਮੈਂ ਗੁਰੂ ਦਾ ਖਾਲਸਾ, ਗੁਰੂ ਦਾ ਖਾਲਸਾ।
ਇਹ ਹੈ ਜੀ ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ, ਜਿੱਥੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਅਤੇ ਚਾਲੀ ਸਿੰਘ ਦਸ ਲੱਖ ਦੀ ਫੌਜ ਨਾਲ ਲੜਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਇਸ ਕਿਲ੍ਹੇ ਵਿੱਚੋਂ ਸਾਰਾ ਕੁਝ ਆਪਣੀ ਅੱਖੀਂ ਵੇਖ ਰਹੇ ਸੀ। ਲੋ ਜੀ, ਹੁਣ ਸਾਡੇ ਬੰਦੇ ਫੋਟੋ ਲੈਣ ਲੱਗੇ ਆ ਸਿਲੈਕਟ ਕਰਕੇ।
ਉਹ ਤਾਂ ਭਾਜੀ ਦੇਖੀ ਹੁੰਦੀ ਆ।
ਉਮੀਦ ਕਰਦੇ ਹਾਂ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ ਤੇ ਚੈਨਲ ਨੂੰ ਕਰ ਲਓ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ।